ਮੰਡੀ ਬ੍ਰਹਮਪੁਰੇ ਵਿੱਚ ਅੱਗ ਲੱਗੀ ਹੈ, ਕੋਈ ਰੂੜੀ ਤੋਂ ਕਿਸੇ ਤੋਂ ਅੱਗ ਲੱਗੀ ਹੈ, ਉਸ ਕਰਕੇ ਗੁਹਾਰੇ ਪਥਵਾਰਿਆਂ 'ਚ ਬਹੁਤ ਨੁਕਸਾਨ ਹੋ ਗਿਆ। ਸਾਲਾਂ ਦੀ ਮਿਹਨਤ ਕਰੀ ਹੋਈ ਹੈ, ਪਾਥੀਆਂ ਦੇ ਗੁਹਾਰੇ ਲਾਏ ਆ, ਤੂੜੀਆਂ ਦਾ, ਗਰੀਬ ਘਰ ਦੇ ਇਹ ਸਾਰੇ ਗੁਹਾਰੇ ਪਥਵਾਰੇ ਨੇ ਘੱਗਰ ਦੇ ਵਿੱਚ ਲਾਏ ਹੋਏ ਨੇ ਇੱਧਰ ਸਾਈਡ 'ਤੇ। ਅਤੇ ਫਾਇਰ ਬ੍ਰਿਗੇਡ ਟਾਈਮ 'ਤੇ ਆ ਗਈ ਹੈ, ਕਾਬੂ ਪਾ ਰਹੇ ਹਾਂ। ਬਾਕੀ ਦੇਖੋ ਜੀ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ, ਪਰ ਥੋੜ੍ਹਾ ਜਿਹਾ ਨਾ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹਦੇ ਬਾਰੇ ਨਾ ਵੀ ਕੋਈ ਨਾ ਕੋਈ ਹੀਲਾ ਵਸੀਲਾ, ਜਾਗਰੂਕਤਾ ਫੈਲਾਉਣੀ ਚਾਹੀਦੀ ਹੈ ਵੀ ਗਰਮੀ 'ਚ ਅੱਗ ਲੱਗਣ ਦਾ ਬਹੁਤ ਕਾਰਨ ਹੋ ਜਾਂਦਾ ਕਿਸੇ ਨਾ ਕਿਸੇ ਤਰੀਕੇ ਨਾਲ, ਵੀ ਅਵੇਅਰ ਰਹਿਣਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਟਾਈਮ 'ਤੇ ਕਾਬੂ ਤਾਂ ਪੈ ਜਾਂਦਾ, ਪਰ ਥੋੜ੍ਹਾ ਜਿਹਾ ਕਈ ਵਾਰ ਨਾ ਆਪਣੇ ਬੰਦੇ ਵੀ ਵਿੱਚ ਉਹ ਕਰ ਜਾਂਦੇ ਨੇ, ਪਰ ਟਾਈਮ 'ਤੇ ਹੁਣ ਕਾਬੂ ਪੈ ਗਿਆ, ਸ਼ੁਕਰ ਹੈ ਪਰਮਾਤਮਾ ਦਾ, ਇਹੀ ਸ਼ੁਕਰ ਮਨਾਉਂਦੇ ਆ ਜੀ।
ਕਿੰਨੇ ਗੁਹਾਰੇ ਔਰ ਕਿੰਨੇ ਕੁੱਪ ਸੜੇ ਆ ਜੀ?
ਕੁੱਪ ਜੀ ਇੱਥੇ ਜੀ ਚਾਰ ਪੰਜ ਗੁਹਾਰੇ ਨੇ ਜੀ, ਕੁੱਪ ਨੇ ਤਿੰਨ ਚਾਰ ਕੁੱਪ ਨੇ ਜੀ, ਗਰੀਬ ਘਰਾਂ ਦੇ ਕੁੱਪ ਨੇ ਵਿਚਾਰੇ ਇੱਧਰ ਰਹਿੰਦੇ ਨੇ, SC ST ਕਾਸਟ ਵਾਲੇ ਜਿਹੜੇ ਬੰਦੇ ਨੇ।
ਥੋੜ੍ਹੀ ਥੋੜ੍ਹੀ ਇਕੱਠੀ ਕਰਕੇ ਪਿੰਡਾਂ 'ਚ ਲੱਗੀ ਹੈ ਜੀ। ਅੱਜ ਗੁਹਾਰੇ ਤੇ ਤੂੜੀ ਦੇ ਕੁੱਪ ਜਲ ਗਏ ਜੀ ਤੇ ਫਾਇਰ ਬ੍ਰਿਗੇਡ ਨੂੰ ਪਹੁੰਚਣ ਨੂੰ ਇੱਥੇ ਬੜਾ ਟਾਈਮ ਲੱਗ ਜਾਂਦਾ ਜੀ, ਫਾਟਕ ਬੰਦ ਹੋਣ ਜਦੋਂ, ਤੇ ਜਾਮ ਵੀ ਲੱਗਾ ਰਹਿੰਦਾ ਜੀ ਫਾਟਕਾਂ 'ਤੇ। ਤੇ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦਾ ਕੋਈ।